ਜਪ ਜੀ ਸਾਹਿਬ ਗੁਰ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰ ਗੁਰ ਪ੍ਰਸਾਦ ਜਪ ਆਤ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰੀ ਚੁੱਪੈ ਚੁੱਪ ਨਾ ਹੋਵਈ ਜੀ ਲਾਈ ਰਹਾ ਮਿਲਤਾ ਹੈ ਭੁਖਿਆ ਭੁਖ ਨਾ ਉਤਰੀ ਜੇ ਬਨਨਾ ਪੁਨਿਆ ਪਾ ਸਸ ਸੰਯਾਨ ਪਾ ਲੱਖ ਹੋਏ ਤਾਂ ਇੱਕ ਨਾ ਚੱਲੇ ਨਾ ਇਹ ਸੱਚਿਆ ਰਹੀਏ ਕਿ ਕੁੜੇ ਟੁੱਟੇ ਕਾਲ ਹੁਕਮ ਰਜ਼ਾਈ ਚੱਲਣਾ ਨਾ ਨਾਮ ਲਿਖਿਆ ਨਾ ਲੀ ਹੁਕਮੀ ਹੋਵਨ ਆਕਾਸ਼ ਹੁਕਮ ਨਾ ਕਹੀ ਆ ਜਾ ਹੁਕਮੀ ਹੋਵਨ ਜੀ ਹੁਕਮ ਲੈ ਬੜਿਆਈ ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈ ਇਕ ਨਾ ਹੁਕਮੀ ਬਖਸੀਸ ਇਕ ਹੁਕਮੀ ਸਦਾ ਪਵਾਈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋ ਨਾਨਕ ਹੁਕਮੇ ਜੇ 부ਝੈ ਤਾਂ ਹੋਵੇਂ ਕਹਿ ਨਾ ਕਾਵੇ ਕੋ ਤਾਣ ਹੋਵੇ ਕਿ ਸਤਾਂ ਕਾਵੇ ਕੋ ਦਾਤ ਜਾਣੇ ਨਿਸ਼ਾਨ ਕਾਵੇ ਕੋ ਗੁਣ ਵਡਿਆਈਆਂ ਚਾ ਕਾਵੇ ਕੋ ਵਿਦਿਆ ਵਿਖੰਬ ਵਿਚਾਰ ਕਾਵੇ ਕੋ ਸਾਧ ਕਰੇ ਤਨ ਕੇ ਕਾਵੇ ਕੋ ਜੀ ਲੈ ਫਿਰ ਦੇ ਕਾਵੇ ਕੋ ਜਾਪੇ ਦਿਸੇ ਦੂਰ ਕਾਵੇ ਕੋ ਵੇਖੇ ਆਸਰਾ ਹਦੂ ਕਥਨਾ ਕਥੀ ਨਾ ਆਵੇ ਤੋੜ ਕਥ ਕਥ ਕਥੀ ਕੋਹੀ ਕੋਟ ਕੋ ਦਿੰਦਾ ਦੇ ਲੈਂਦੇ ਥਕ ਪਾਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮੇ ਹੁਕਮ ਚਲਾਏ ਰਾਤ ਨਾਮ ਤੇ ਵਿਕਸੈ ਵੀ ਪਰਵਾ ਸਾਚਾ ਸਾਹਿਬ ਸਾਚ ਨਾਏ ਆਖਿਆ ਤਾ ਵਫਾ ਅੱਖਾਂ ਮੰਗਣ ਦੇਹ ਦੇ ਦਾਤ ਕਰੇ ਦਾਤਾਰੀ ਫੇਰ ਕੇ ਅੱਗੇ ਰੱਖੀਏ ਜਿਤ ਦਿਸ ਹੈ ਦਰਬਾਰੀ ਉਹ ਹਾ ਕੇ ਬੋਲਣ ਬੋਲੀ ਏ ਜਿਤ ਸੁਣ ਤਰੇ ਪਿਆਰੀ ਅੰਮ੍ਰਿਤ ਵੇਲਾ ਸਚਨਾਉ ਵੜਿਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ ਨਾਨਕ ਇਵੇਂ ਜਾਣੀਏ ਸਭ ਆਪੇ ਸਚਿਆਰਿ ਆਪੇ ਆ ਨ ਜਾਏ ਕੀਤਾ ਨ ਹੋਏ ਆਪੇ ਆਪਨੇ ਰੰਜਨ ਸੋਏ ਜਿਨ세 ਵੇ ਆਤਿਨ ਪਾਇਆ ਮਾ ਗਾਵੀ ਗਾਵੀ ਅਗਨੇ ਨਿਭਾਨੇ ਗਾਵੀਏ ਸੁਣੀਏ ਮਨ ਰੱਖੀਏ ਧਾ ਸੁਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਅਸਮਾਈ ਗੁਰੇਸਰ ਗੁਰ ਗੋਖ ਬਰਮਾ ਗੁਰ ਪਾਰਬਤੀ ਮਾਈ ਜੇ ਹੋਂ ਜਾਣਾ ਆਖਾ ਨਹੀਂ ਕਹਿਣਾ ਤਤ ਨ ਜਾਈ ਗੁਰਾ ਇੱਕ ਦੇਹ ਬੁਝਾਈ ਸਭ ਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨਾ ਜਾ ਤੀਰਤ ਨਾਵਾ ਜੇਤ ਸ ਪਾਵਾਂ ਬਿਣ ਪਾਣੀ ਕੀ ਨਾਇ ਕਰੀ ਜੇ ਤਿਸ ਰਠੋ ਪਾਈ ਵੇਖਾਂ ਬਿਨ ਕਰਮਾਂ ਕੀ ਮਿਲ ਲੈ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇਕ ਗੁਰ ਕੀ ਸਿੱਖ ਸੋ ਗੁਰਾ ਇਕ ਦੇਹ 부ਝਾਈ ਸਭਨਾ ਦੀਆਂ ਕਾਇਕ ਦਾ ਸੋ ਮੈਂ ਵਿਸਰਨਾ ਜਾ ਜੇ ਜੁਗ ਚਾਰੇ ਆਰ ਜਾ ਉਹ ਦਸੋਨੀ ਹੋਏ ਨਾਵਾ ਖੰਡਾਂ ਵਿੱਚ ਜਾਣੀਏ ਨਾਲ ਚਲੇ ਸਭ ਕੋਈ ਚੰਗਾ ਨਾਮ ਰਖਾਏ ਕੇ ਜਸੀਰਤ ਜਗਲੇ ਇਤਸ ਨਦਰ ਨਾਇ ਬਈ ਤਾਂ ਬਾਤ ਨ ਪੁੱਛੇ ਕੀ ਗੀਤਾ ਅੰਦਰ ਕੀ ਤਕਰ ਦੋਸੀ ਦੋਸਤ ਰਹੇ ਨਾਨਕ ਨਿਰਗੁਣ ਗੁਣ ਕਰੇ ਬੋਵੰਤਿਆ ਗੁਲ ਦੇ ਦੇਹਾ ਕੋਈ ਨ ਸੋਝੀ ਜੇ ਤਿਸ ਗੁਣ ਕੋਈ ਕਰੇ ਸੁਣੇ ਸਿਧ ਪੀਰ ਸੁਰਨਾਤ ਸੁਣੇ ਕਰਤ ਤਵਲ ਆਕਾਸ਼ ਸੁਣੇ ਦੀਪ ਲੋ ਪਾਤਲ ਸੁਣੇ ਕੋਹ ਨਾ ਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸ ਸੁਣੇ ਇਸਰ ਬਰਮਾ ਇੰਦ ਸੁਣੇ ਮੁਕਸਲਾ ਹਰਿ ਮੰਤ ਸੁਣੇ ਜੋ ਗੁਗੁਗਤ ਤਨ ਤੇ ਸੁਣੇ ਸਾਸਤ ਸਿਮਰਤ ਵੇਖੇ ਨਾਨਕ ਪਗ ਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸਿ ਸੁਣੇ ਸਤ ਸੰਤੋਖ ਗਿਆਨ ਸੁਣੇ ਅਕਸਰ ਕਾ ਇਸਨਾਦ ਸੁਣੇ ਪੜ ਪੜ ਪਾਵੇਂ ਮਾਨ ਸੁਣੇ ਲਾਗੇ ਸਹਿਜ ਤਿਆਨੀ ਨਾਨਕ ਪਗ ਤਾ ਸਦਾ ਵਿਗਾਸ ਦੇ ਦੂਤ ਪਾਪ ਕਾ ਨਾਸਿ ਸੁਣਿਆ ਸਰਾ ਗੁਨਾਹ ਕੇ ਸਾ ਸੁਣਿਆ ਸੇਖ ਤੀਰ ਪਾਤਿ ਸਾ ਸੁਣਿਆ ਅੰਧੇ ਪਾ ਮੇ ਰਹੂ ਸੁਣਿਆ ਹਾਥ ਤੂਵੇ ਅਸਗਾ ਨਾਨਕ ਭਗਤਾ ਸਦਾ ਵਿਗਾ ਸੁਣਿਆ ਦੂਤ ਪਾਪ ਕੋ ਨਾਸਿ ਮਨ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਤਛੈ ਤੂ ਛੁਕਾਏ ਕਾਗਜ਼ ਕਲਮ ਨਾ ਲਿਖਣ ਹਾਰ ਮੰਨੇ ਕਾਗਜ਼ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਨ ਕੀ ਸੋਧ ਮੰਨੇ ਮੂ ਚੋਟਾ ਨਾ ਖਾਏ ਮੰਨੇ ਜਮ ਕੈ ਸਾਥ ਨਾ ਜਾਏ ऐसा नाम निरंजन होए जेको मन जाने मन कोई मन ने मार्ग ठाक ना पाए मन ने पतसु परगटी जाए मन ने मग ना चले पर मन ने कर्म से थी संमतें ऐसा नाम निरंजन होए जेको मन जाने मन कोई मन्ने पावे मोख दुआर मन्ने पर साधा मन्ने तरे तारे गुर सिख मने नानक पवे निक ना ऐसा नाम निरंजन हो जे को मन जाने मन को पंच पर पंच पर धाम पंची पावें दर के पंच पंचे सोहें दर राजा ਤਉ ਤੁਰੇ ਇਕ ਤਿਆਨੇ ਜੇ ਕੋ ਕਹਿ ਕਰੇ ਵਿਚਾਰ ਕਰਤੇ ਕਰਨੈ ਨਹੀਂ ਸੁਮਾਰੀ ਤਉਲ ਤਰਮ ਦਇਆ ਕਾ ਪੂਤ ਸੰਤੋਖਾ ਫਾਪ ਰਖਿਆ ਜਿਨ ਸੋਖਤੇ ਜੇ ਕੋ 부ਜੈ ਹੋਵੇ ਸਚਿਆਰ ਕਵਲੇ ਉਪਰ ਕੀ ਤੋ ਪਾਰੇ ਤਰਤੀ ਹੋਰ ਪਰ ਹੋਰ ਹੋਰ ਇਸਤੇ ਪਾਰ ਤਲ ਸਭ ਜੋ ਜੀ ਜਾਤ ਰੰਗਾ ਕੇ ਨਾਮ ਸਭ ਨਾਲ ਲਿਖਿਆ ਗੁੜੀ ਕਲਾਮ ਹੈ ਇਹ ਬੋਲੇ ਖਾ ਲਿਖ ਜਾਣੇ ਕੋਈ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਣ ਸੁਆਲੇ ਹਰੂਫ ਕੀ ਤੀਦਾਂ ਜਾਣੇ ਕੋਣ ਕੋਤੀ ਕੀਤਾ ਪਸਾਓ ਇੱਕੋ ਕਵਰ ਇਸਤੇ ਹੋਏ ਲਖ ਦਰੀਨਾ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਤ ਪਾਵੈ ਸਾਈ ਭਲੀ ਕਾ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਅਸੰਖ ਤਪ ਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ असंख भगत गुण ज्ञान विचार असंख सती असंख दाता असंख सूर मू पखसा असंख मौली विलाय कारे कुदरत कगन का विचार बारेन जवाई एक वारे जो तुद पावे सई पली का सदा सलामत जीवन कारे असंख मूर्ख ਅੰਧਕੋਰ ਅਸੰਖ ਚੋਰ ਹਰਾਮ ਕੋਰੀ ਅਸੰਖ ਮਰ ਕਰ ਜਾਹੇ ਜੋ ਅਸੰਖ ਗਲ ਵੱਡ ਹਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆਰ ਕੂੜੇ ਫਿਰਾਹੇ ਅਸੰਖ ਮਲੇਚ ਮਲ ਫਖ ਖਾਹੇ असंख्य निंदक सिर कर हैं पार नानक नीच कहें विचार बारा न जा माये कबा जो तुद पाव साई पलिका सदा सलामत निरंता असंख्य नाम असंख था अगम आगाम। अगम असंख दो असंख हैं सिर पार हो अखरी नाम अखरी सला ਰੀ ਗਿਆਨ ਗੀਤ ਗੁਣਗਾ ਅਖਰੀ ਲੇਖਣ ਬੋਲਣ ਬਾ ਅਖਰਾ ਸਰ ਸੰਜੋਗ ਬਖਾਂ ਜਿਨੇ ਲਿਖੇ ਤੇ ਸਿਰ ਨਾਏ ਜਿ ਫਰਮਾਏ ਤਿਵ ਤਿਵ ਪਾਹੇ ਜੇ ਤਾ ਕੇ ਤਾ ਤੇ ਤਾ ਨਾ ਬਿਨਾ ਵੈ ਨਾਹੀ ਕੋਥੋਂ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਧ ਪਾਵੇ ਸਾਈ ਭਲੀ ਕਾ ਤੂੰ ਸਦਾ ਸਲਾਮਤ ਰਹੰ ਤੈਨੂੰ ਕਾ ਪਰਿਏ ਹੱਥ ਪੈਰ ਤੰਦੇ ਪਾਣੀ ਤੋਤੇ ਉਤਰਸ ਕੇ ਮੂਤ ਫਲੀ ਤੀ ਕਪੜ ਹੋਏ ਵੇਸਾ ਹੁਣ ਲਈਏ ਉਤੋਏ ਪਰਿਏ ਮਤ ਪਾ ਪਾਂ ਕੈ ਸੰ ਉਹ ਤੋ ਸੈ ਨਾ ਲੈ ਕਨ ਪਪੀ ਆਖਣ ਨਾਹੀਂ ਕਰ ਕਰ ਕਰਨਾ ਲਿਖ ਲੈ ਜਾਉ ਆਪੇ ਵੀ ਜਾ ਪੇ ਹੀ ਖਾਉ ਨਾਨਕ ਕਿਰਕੁ ਮੀਆ ਬੂਜਾਹ ਤਿਰਖ ਤਾ ਕੋ ਦਯਾ ਦਤ ਦਾ ਜੇ ਕੋ ਪਾਵੇ ਤਿਲ ਕਾ ਮਾਣ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰ ਗਤ ਤਿਰਖ ਮਦ ਨਾਮ ਸਭ ਮੁਨੁਤ ਦੇਰੈ ਮੈ ਨਾਹੀ ਕੋਏ ਬਿਨੁ ਕੀਤੇ ਪਗਤਿ ਨਾ ਹੋਏ ਸਵਸਥiat ਬਾਣੀ ਵਰਮਾਓ ਸਤ ਸੁਹਾਨ ਸਦਾ ਮਨ ਚਾਓ ਕਵਨ ਸੋਵੇ ਲਾ ਵਕਤ ਕਵਨ ਕਵਨ ਕੀਤੇ ਕਵਨ ਵਰਣਵਾਰੇ ਕਵਨ ਸੇ ਰੁੱਤੀ ਮਾਹ ਕਵਨ ਜਿਤ ਹੋਵਾ ਕਾਜ ਵੇਲ ਨ ਪਾਈਆ ਵੰਦਤੀ ਜੇ ਹੋਵੇ ਲੇਕ ਪੁਰਾਣੇ ਵਕਤ ਨਾ ਪਾਯੋ ਕਾਧੀਆਂ ਜੀ ਦਿਲ ਕਣੇਕ ਪੁਰਾਣੇ ਹਿਤਵਾਰ ਨਾ ਜੋਗੀ ਜਾਣ ਰਤੁਮਾਹਨਾ ਕੋਈ ਜਾ ਕਰਤਾ ਸਿਰ ਠੇ ਕੋ ਸਾਜੇ ਆਪੇ ਜਾਣੇ ਸੋ ਕਿਮ ਕਰਿਆ ਖਾਂ ਕੇ ਵਸਾਲਾ ਹੈ ਕਿਉਂ ਵਰੇ ਨਾਨਕ ਕੇ ਆਖਣ ਸਭ ਕੋ ਆਖ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਬੱਟੀ ਨਾ ਹੀ ਕੀਤਾ ਜਾਤਾ ਹੋਵੇ ਨਾਨਕ ਜੀ ਕੋ ਆਪੋ ਜਾਣ ਅਗੇ ਆਣਾ ਸੁਝੇ ਪਾਤਾਲ ਪਤਾਲ ਲੱਖ ਆਕਾਸਾ ਦਾਸੀ ਔੜਕ ਪਾਲ ਥਕੀ ਵੇਦ ਕਹਿਣੇ ਕਵਾਤੇ ਸੱਸ ਆਪਾ ਰਹਿ ਕਹਿਨ ਕਤੇ ਬਾ ਅਸਲੋ ਕੋਈ ਇਕਾਤੇ ਦੇਖਾ ਹੋਏ ਤਾਂ ਲਖੀਏ ਦੇਖਾ ਹੋਏ ਵਿਨਾਸੀ ਨਾਨਕ ਵੱਡਾ ਆਖੀਏ ਆਪੇ ਜਾਣੇ ਆਪੇ ਸਾਲਾਹੀ ਸਾਜ਼ਾ ਕੀ ਸੁਰਤ ਨ ਪਾਇਆ ਨਦੀਆਂ ਅਤੈ ਵਾਹ ਤਵੇਂ ਸਮੁੰਦਰ ਨ ਜਾਣੀਏ ਸਮੁੰਦਰ ਸਾ ਸੁਲਤਾਨ ਮਿਰਹਾ ਸਿਤੀ ਮਾਨ ਸਾੰਨੇ ਕਿਹੜੇ ਤੁਲ ਨ ਹੋ ਗਨੀ ਜੇ ਤਿਸਮਨ ਹੋ ਨ ਵੀਸਰੇ ਅੰਤ ਨ ਸਿਫਤੀ ਕਹਿਣਾ ਅੰਤ ਅੰਤ ਨ ਕਰਨੇ ਦੀ ਤਨਵੇਖ ਸੁਣਨ ਨੌਯਾਨ ਅੰਤ ਨ ਜਾਪੈ ਕਾ ਮੰਨ ਮਤੇ ਅੰਤ ਨ ਜਾਪੈ ਕੀਤਾ ਆਕਾਰ ਅੰਤ ਨ ਜਾਪੈ ਪਰਵਾਹਾਰੇ ਅੰਤ ਕਾਰਨ ਕੇਤੇ ਬਿੰਦਲਾ ਹੀ ਤਾਂਕੇ ਅੰਤ ਨ ਪਾਏ ਜਾਣੀ ਇਹੋ ਅੰਤ ਨ ਜਾਣ ਕੋ ਹੈ ਬਹੁਤਾ ਕਹੀਏ ਬਹੁਤਾ ਹੋਏ ਬਰਦਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਪੂਚਣਾ এবੜੂ ਉੱਚਾ ਹੋਵੇ ਕੋਈ ਤਿਸੂਚੇ ਕੋ ਜਾਣ ਸੋਏ ਜੇਵੜੇ ਆਪ ਜਾਣ ਆਪ ਆਪ ਨਾਨਕ ਨਤਰੀ ਕਰਨੀ ਗਾਥ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਤਮਾਈਂ ਕਿਤੇ ਮੰਗੇ ਜੋ ਦੇ ਅਪਾ ਕਿਤੇ ਗਣਤ ਨਹੀਂ ਵਿਚਾਰ ਕੀਤੇ ਖੱਪ ਟੁੱਟੇ ਵੇਖਾ ਕੀਤੇ ਲੈ ਲੈ ਮੁਕਦ ਪਾਹੀ ਕੀਤੇ ਮੂਰਖ ਖਾਹੀ ਖਾਂ ਕੀਤੇ ਆਦੂ ਭੂਖ ਸਭ ਨਾ ਇਹ ਤੇ ਦਾਤ ਤੇਰੀ ਦਾਤਾ ਬੰਦ ਖਲਾਸੀ ਪਾਣੇ ਹੋਏ ਹੋਦੇ ਆਖ ਨਾ ਸਕੈ ਕੋ ਜੇ ਕੋ ਖਾਇ ਕੇ ਆਖਣ ਪਾਰੇ ਕੋ ਜਾਣੈ ਜਿਥਿਓ ਆਪੇ ਜਾਣ ਆਪੇ ਦੇ ਆਪੇ ਸਿਪੇ ਕੀਤੇ ਜਿਸ ਨੂੰ ਬਖਸ਼ੇ ਸਿਪਤ ਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮਲ ਵਾਪਾਰ ਅਮਲ ਵਾਪਾਰੀ ਇਹ ਮੁੱਲ ਮੰਦਾਰੀ ਅਮੁੱਲ ਆ ਗਏ ਅਮੁੱਲ ਲੈ ਜਾਣ ਅਮੁੱਲ ਪਾਏ ਅਮੁੱਲ ਸਮਾਨ ਅਮੁੱਲ ਧਰਮ ਅਮੁੱਲ ਦੀ ਬਾਣੀ ਅਮੁੱਲ ਅਮੁੱਲ ਪਰਿਵਾਰ ਅਮੁੱਲ ਬਖਸ਼ੀ ਸ ਅਮੁੱਲ ਨਿਸ਼ਾਨ ਅਮੁੱਲ ਕਰੂ ਅਮੁੱਲ ਪੁਰਨਾ ਅਮੁੱਲ ਅਮੁੱਲ ਆਖਿਆ ਨ ਜਾਏ ਆਖਿ ਆਖ ਰਹੇ ਲਿ ਵਿਲਾਈ ਆਖੇ वेद पाठ ਪੁਰਾਣ ਆਖੇ ਟੜੇ ਕਰੇ ਮੁਖਿਆਨੇ ਆਖੇ ਬਰਮੇ ਆਖੇ आखें गोपी है गोविंद आखें ईसर आखें सिद्ध आखें किते किते बुद्ध आखें दानव आखें देव आखें सुर नर मुन जन से केते आखें, आखें आखन पाए केते कहते उठ उठ जाए एते किते होर करें तो आख न सकें ਜੇ ਵੱਡ ਪਾਵੇ ਤੇ ਵੱਡ ਹੋਏ ਨਾਨਕ ਜਾਣੇ ਸੱਚਾ ਸੋਏ ਜੇ ਕੋ ਮਾਖੇ ਬੋਲ ਵਿਕਾਰ ਤਾਂ ਲਿਖੀਏ ਸਿਰ ਕਾ ਵਾਰਾਂ ਗਾਵਾ ਸੋ ਤਰ ਕੇ ਹਾ ਸੋ ਕਰ ਕੇ ਹਾ ਜਿਤ ਬੈ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਾ ਕੇ ਤੇ ਵਾਵਣ ਹਾਰੇ raag pariso kahin an ke keega ban haare gaon tonu paun paani bai santar nade raja darmi duari gaon chit ku pat lik jaan lik lik darmi vichara re gaon isar bar ma devi sohan sada salab ਕਾਵੇਂ ਇਨ ਦਿਨ ਦਾਸਣ ਬੈਠੇ ਦੇਵਤਿਆਂ ਦਰ ਨਾਲੇ ਕਾਵੇਂ ਸਿੱਧ ਸਮਾਥੀ ਅੰਦਰ ਕਾਵਨ ਸਾਧ ਵਿਚਾਰ ਕਾਵਨ ਜਤੀ ਸਤੀ ਸੰਤੋਖੀ ਕਾਵੇਂ ਵੀਰ ਕਰਾ ਕਾਵਨ ਪੰਡਤ ਪੜਨ ਰਤੀ ਸਤ ਜੁਗ ਜੁਗ ਵੇਦਾਂ ਨਾਲੇ ਕਾਵੇਂ ਮੋਹਣੀਆਂ ਮਨ ਮੋਹਣ ਸੁਰਗਾ ਮਚ ਪਿਆਲੇ ਗਾਵਨ ਰਤਨ ਉਪਾਏ ਤੇਰੇ ਅਕਸਰ ਤੀਰਨ ਨਾਲੇ ਗਾਵੈ ਜੋਤ ਮਹਾਬਲ ਸੂਨਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਡਲ ਵਰ ਪੰਡਾ ਕਰ ਕਰ ਦੇ ਕੇ ਤਾਰੇ ਸੇ ਤੋਦ ਨੂੰ ਗਾਵੈ ਜੋਤ ਤੂੰ ਪਾ ਰਤੇ ਤੇਰੇ ਭਗਤ ਰਸਾਲ ਹੋਰ ਕੇ ਤੇ ਗਾਵਾਂ ਸੇ ਮੈਂ ਚਿਤਨਾ ਆਵਾਂ ਨਾਨਕ ਕਿਆ ਵਿਚਾਰ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ रंगी रंगी पाके कर कर जिनसी माया जिन उपाई कर कर देखै कीता अपना ज्योतस दीप दाई ज्योतस भावे सोई करसी हुक्म न करना जाय सो पात शाह शाह पात सा महान करहण रजा ਆਸ ਸੰਤੋਖ ਸਰਮਪਤ ਚੋਲੀ ਧਿਆਨ ਹੀ ਕਰੈ ਬਿਪੂਤੇ ਕਿੰთა ਕਾਲ ਕੋ ਵਾਰੀ ਤਾਆਂ ਜੁਗਤ ਦੰਦਾ ਪਰਤੀਤੀ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤੇ ਆਦੇਸ ਸਿਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸੀ ਉਗਤ ਗਿਆਨ ਦਇਆ ਪੰਡਾਰਨ ਕਟ ਕਟ ਵਾਜੇ ਨੋਤੀ ਆਪਣਾਥ ਨਾਥੀ ਸਭ ਜਾਕੇ ਰਦਸੀ ਦਾਵਰਾ ਸਾਥ ਸੰਜੋਗ ਵਿਜੋਗ ਤੋਏ ਕਾਰ ਚਲਾਵੇ ਲੇਖੇ ਆਵੇ ਪਾਵੇ ਆਦੇਸ਼ ਤੇ ਸਿਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਇਕ ਕਮਾਈ ਜੁਗਤ ਵਿਆਈ ਦਿਨ ਚੇਲੇ ਪਰਵਾਨੀ ਇਕ ਸੰਸਾਰੀ ਇਕ ਫੰਡਾਰੀ ਇਕ ਲਾਇਦੀ ਬਾਨੀ ਜਿੰਤਿਸ ਪਾਵੇ ਤੇ ਮੈਂ ਚਲਾਵੇ ਜੀਵ ਹੋਵੇ ਫੁਰਮਾਨੀ ਉਹ ਵਖੇ ਉਹ ਨਾ ਨਦਰ ਨਾ ਆਵੇ ਬਹੁਤ ਆਏ ਉਹ ਦਿਨਾਂ ਅਦੇਸ ਤੇ ਸਿਆਦੇਸ आद अनिल अनाद अनाहत जुग जुग देखो वेसी आसन लोए लोए पंडा जो के छपाया सोई कावारी कर कर देख सिर जनहार नाद सची की सची का आदेशत स आदेश आद अनिल अनाद अनाहत जुग जुग देखो वेसी ਕਦੂਜੀ ਹੋ ਲੱਖ ਹੋਏ ਲੱਖ ਹੋਵੇ ਲੱਖ ਵੀਸੀ ਲੱਖ ਲੱਖ ਢੇੜਾ ਆਖੀਏ ਇੱਕ ਨਾਮ ਜਗਦੀਸ਼ ਇਤਰਾਹ ਪਤ ਪਬੜੀਆਂ ਚੜੀਏ ਕੋਈ ਕੀਸੀ ਸੁਣ ਗੱਲਾਂ ਆਤਸਕੀ ਕੀਤਾਈ ਵੀਸੀ ਨਾਨਕ ਨਦਰੀ ਪਾਈਏ ਕੁੜੀ ਕੁੜੇ ਕੀ ਸੇ ਆਖਣ ਜੋਰ ਛੁਪੈ ਨ ਜੋ ਜੋਰੀ ਨਾਮ ਘੜਿ ਦੇਣੀ ਨਾ ਜੋਰੀ ਜੋਰ ਨਾ ਜੀਵਨ ਮਰਨ ਨੇ ਜੋ ਜੋਰੀ ਨਾ ਜਮਾਨ ਮਨਸੂਹ ਜੋ ਨਾ ਸੁਰਤੀ ਗਿਆਨ ਵਿਚਾਰ ਜੋ ਨਾ ਜੁਗਤੀ ਚੁਤੇ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾ ਨੀ ਉੱਤਮ ਨੀਚ ਨ ਕੋਈ ਰਾਤੀ ਰੁਤੀ ਖਤੀ ਵਾ ਪਉਣੇ ਪਾਣੀ ਅਗਨੀ ਪਾਤਾਲ ਇਸ ਵਿੱਚ ਤਰਤੀ ਥਾਪਰ ਕੀ ਧਰਮ ਸਾਤ ਇਸ ਵਿੱਚ ਜੀ ਜੁਗਤ ਕੇ ਰੰਗ जिन के नाम अनिक अनंत करनी करने होए विचार सच्चा आप सच्चा करवारे मिथ्या सो न पंच परवान नदरी कर्म पवे निसाड़ी कच्च पकाई ओथे पाए नानक गया जपे जा जाए कर्म खंड का ए हो कर्म ज्ञान खंड का ओख ਕਿਤੇ ਪਵਨ ਪਾਣੀ ਬਸੰਤਰ ਕੇਤੇ ਆਮ ਮਹੇਸੇ ਕਿਤੇ ਵਰ ਮੇ ਕਾੜਤ ਕੜੀਆਂ ਰੂਪ ਰੰਗ ਕੇ ਬੀਸੀ ਕਿਤਿਆ ਕਰਮ ਤੁਮੀ ਮੇਰੇ ਕੇਤੇ ਕੇਤੇ ਤੂ ਉਪਦੇਸੀ ਕਿਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸੀ ਕਿਤੇ ਸਦਬੋਧ ਨਾਥ ਕੇਤੇ ਕਿਤ ਦੇਵੀ ਵੇਸ ਕਿਤੇ ਦੇਵ ਦਾਨਵ ਮਨ ਕਿਤੇ ਕਿਤੇ ਰਤਨ ਸੰਤ ਕਿਤਿਆਂ ਖਾਣੀ ਕਿਤਿਆਂ ਬਾਣੀ ਕਿਤੇ ਆਤਮ ਰੰਗ ਕਿਤਿਆਂ ਸੁਰਤੀ ਸੇਵਕ ਕਿਤੇ ਨਾਨਕ ਅੰਤ ਨਾਨਕ ਗਿਆਨ ਖੰਡ ਮੈਂ ਗਿਆਨ ਪਰ ਚੰਡ ਤਿਥੈ ਨਾਦ ਬਿਨੋ ओड आहन सरमुखंड की वाणी रूप तितहै काट करिए बहुत अनू कातिया गल्ला कथियां ना जाहे जे को कहै पीछे पछताए तितहै कड़ीए सुरत मत मन बोथ तितहै कड़ीए सुरा सिधा के सोथ कर्मखंड की वाणी कर्म जो ਤਿੱਥੈ ਹੋਰ ਨਾ ਕੋਈ ਹੋ ਤਿੱਥੈ ਜੋਦ ਮਹਾ ਬਲ ਸੂ ਤਿਨ ਮੈਂ ਰਾਮ ਰਹਿਆ ਪਰ ਤੂ ਤਿੱਥੈ ਸਿਤੋ ਸਿਤਾ ਮਹੇ ਮਾਹੇ ਤਾਕੀ ਰੂਪ ਨ ਕਤ ਨੀ ਜਾਏ ਨਾ ਹੋ ਮਰੇ ਨ ਠਾਕੇ ਜਾਏ ਜਿਨ ਕੈ ਰਾਮ ਵਸੈ ਮਨ ਮਾਏ ਤਿੱਥੈ ਭਗਤ ਵਸੈ ਕੇ ਲੋ ਕਰੇ ਅਨੰਦ ਸੱਚਾ ਮਨ ਸੋਏ ਸੱਚਖੰਡ ਵਸੇ ਨਿਰੰਕਾਰ ਕਰ ਕਰ ਦੇਖੇ ਨਦਰਿਨੇ ਹਾਰੇ ਤਿਥੈ ਖੰਡ ਮੰਡਲ ਵਰ ਪੰਧ ਜੀ ਕੋ ਕਥਾ ਤਾਂ ਪਿਨਾਤੇ ਤਿਥਲੋ ਲੋਵਾ ਕਉਰ ਜਿਵ ਜਿਵ ਹਕਮਤਿ ਵੈ ਤਿਵ ਕਾਰੇ ਵਖ ਵਿਗਸੈ ਕਰ ਵਿਚਾਰ ਨਾਨਕ ਕਥ ਨਾ ਪਰਾਸਾਰੇ ਜਤ ਪਹਾੜ ਤਿਰ ਸੁਨਿਆ ਮਤਿ ਵੇਦ ਹਥਿਆਰੀ ਪੌਖਲਾ ਅਗਨ ਤਪਤਾਉ ਪਾਉ ਅੰਮ੍ਰਿਤ ਤਿਤਤਾ ਲੜੀਏ ਸ਼ਬਦ ਸਚੀ ਟਕਸਾਂ ਜਿਨਕੋ ਨਦਰ ਕਰਿ ਤਿਨ ਕਾਰੀ ਨਾਨਕ ਨਦਰੀ ਨਦਰ ਨਿਹਾਲ ਸਲੋ ਪਵਣ ਗੁਰੂ ਪਾਣੀ ਪਿਤਾ ਮਾਤਾ ਕਰਤ ਮਹਤ ਸਿਰਾਤ ਦੋਏ ਦਾਈ ਤਾ ਖੇਲੇ ਸਗਲ ਜਗਤ ਚੰਗੀਆਂ ਬੁਰੀਆਂ ਵਾਚੇ ਕਰਮ ਹਦੂਰ ਕਰਮੀਆ ਕੋ ਆਪਣੀ ਕੇ ਨੀੜ ਕੇ ਹੂ ਜਿਨੇ ਨਾਮ ਤੇ ਆਇਆ ਕੈ ਮੁਸਕਤ ਕਾਲੀ ਨਾਨਕ ਤੇ ਮੁਖੋ ਜਿਲੇ ਕਿਤੀ ਛੁਪੀ ਨਾਲੇ ਜਿਨੇ ਨਾਮ ਤੇ ਆਇਆ ਸੇ ਮਸਕਤ ਕਾ ਵਾਲੇ ਨਾਨਕ ਤੇ ਮੁਕ ਯੋਜਨੇ ਕਿਤੀ ਛੁਪੀ ਨਾਲੇ